ਅੱਜ ਦੀ ਵੀਡੀਓ 'ਚ ਅਸੀਂ ਬਣਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਆਸਾਨ ਤੇ ਸਵਾਦਲੀ ਮਿਠਾਈ, milk powder barfi. ਇਹ ਰੈਸਪੀ ਸਿਰਫ ਕੁਝ ਕੁ ਇੰਗਰੀਡੀਐਂਟਸ ਨਾਲ ਹੀ ਬਣ ਜਾਂਦੀ ਹੈ, ਜਿਵੇਂ ਕਿ ਮਿਲਕ ਪਾਊਡਰ, ਦੁੱਧ, ਚੀਨੀ ਅਤੇ ਕੁਝ ਡਰਾਈ ਫਰੂਟਸ। ਤਾਂ ਆਓ ਸ਼ੁਰੂ ਕਰੀਏ ਇਹ ਮਿੱਠਾ ਤੇ ਸੁੰਦਰ ਸਫ਼ਰ ਇੱਕ ਪਰਫੈਕਟ homemade barfi ਵੱਲ। ਬਰਫੀ ਬਣਾਉਣ ਲਈ ਇੱਕ ਕੱਪ ਮਿਲਕ ਪਾਊਡਰ ਲਓ। ਮਿਲਕ ਪਾਊਡਰ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਹੁਣ ਇਹਦੇ ਵਿੱਚ ਅੱਧਾ ਕੱਪ ਜੋ ਹੈ ਦੁੱਧ ਦਾ ਐਡ ਕਰ ਦਿਓ। ਦੁੱਧ ਜੋ ਹੈ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ ਹੈ। ਇਹਨਾਂ ਦੋਹਾਂ ਨੂੰ ਚੰਗੀ ਤਰ੍ਹਾਂ ਮਿਲਾਓ ਤਾਂ ਕਿ ਇਸ ਦੇ ਵਿੱਚ ਕੋਈ ਵੀ ਲੰਪ ਨਾ ਰਹਿ ਜਾਏ ਔਰ ਇਸ ਦਾ ਸੌਫਟ ਤੇ ਸਮੂਥ ਪੇਸਟ ਬਣਾ ਕੇ ਤਿਆਰ ਕਰ ਲਓ। ਮਿਲਕ ਪਾਊਡਰ ਦਾ ਮਿਕਸਚਰ ਬਣ ਕੇ ਤਿਆਰ ਹੈ। ਤੁਸੀਂ ਹੁਣ ਇਸ ਨੂੰ ਗੈਸ ਤੇ ਰੱਖਣਾ ਔਰ ਗੈਸ ਦਾ ਜਿਹੜਾ ਫਲੇਮ ਹੈ ਉਹ ਲੋ ਤੋਂ ਮੀਡੀਅਮ ਹੋਣਾ ਚਾਹੀਦਾ ਹੈ। ਮਿਕਸਚਰ ਨੂੰ ਤੁਸੀਂ ਲਗਾਤਾਰ ਹਿਲਾਉਂਦੇ ਰਹਿਣਾ ਹੈ ਤਾਂ ਕਿ ਜੋ ਮਿਲਕ ਪਾਊਡਰ ਹੈ ਉਹ ਤਲੇ ਤੇ ਨਾ ਲੱਗੇ। ਤੁਸੀਂ ਅਗਰ ਚਾਹੋ ਤਾਂ ਇਹ ਰੈਸਪੀ ਨਾਨ ਸਟਿਕ ਪੈਨ ਵਿੱਚ ਵੀ ਬਣਾ ਸਕਦੇ ਹੋ। ਹੁਣ ਇਸ ਵਿੱਚ ਪਾਵਾਂਗੇ ਅਸੀਂ ਦੋ ਚਮਚ ਚੀਨੀ ਦੇ। ਤੁਸੀਂ ਆਪਣੀ ਮਿਠਾਸ ਅਨੁਸਾਰ ਚੀਨੀ ਨੂੰ ਵਧਾ ਘਟਾ ਸਕਦੇ ਹੋ। ਚੀਨੀ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ ਕਿਉਂਕਿ ਮਿਲਕ ਪਾਊਡਰ ਵਿੱਚ ਆਲਰੇਡੀ ਆਪਣੀ ਮਿਠਾਸ ਹੁੰਦੀ ਹੈ। ਦੋ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਦੇ ਔਰ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਮਿਲਕ ਪਾਊਡਰ 'ਚ ਥੋੜ੍ਹੀ ਫੈਟ ਘੱਟ ਹੁੰਦੀ ਏ, ਤਾਂ ਕਰਕੇ ਇਹਦੇ ਵਿੱਚ ਮੈਂ ਦੇਸੀ ਘਿਓ ਹੈ ਉਹ ਪਾਇਆ ਹੈ। ਇਹਦੇ ਵਿੱਚ ਮੈਂ ਚਾਰ ਛੋਟੀ ਇਲਾਇਚੀ, ਜੋ ਹਰੀ ਇਲਾਇਚੀ ਹੁੰਦੀ ਏ, ਉਹਨੂੰ ਪੀਸ ਕੇ ਪਾਇਆ ਹੈ, ਕਿਉਂਕਿ ਹਰੀ ਇਲਾਇਚੀ ਦਾ ਜੋ ਫਲੇਵਰ ਹੈ, ਇਹਦੇ ਵਿੱਚ ਜੋ ਟੇਸਟ ਹੈ, ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਹੈ। ਇਲਾਇਚੀ ਪਾਊਡਰ ਪਾਉਣਾ ਆਪਸ਼ਨਲ ਹੈ, ਤੁਸੀਂ ਅਗਰ ਨਹੀਂ ਪਸੰਦ ਕਰਦੇ ਤਾਂ ਤੁਸੀਂ ਇਸ ਨੂੰ ਸਕਿਪ ਕਰ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਇਹ ਪੇਸਟ ਜੋ ਹੈ ਗਾੜ੍ਹਾ ਹੋ ਚੁੱਕਿਆ ਹੈ। ਇਹਦੇ ਵਿੱਚ ਹੁਣ ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਐਡ ਕਰਾਂਗੀ। ਥੋੜ੍ਹੇ ਜਿਹੇ ਮੈਂ ਬਦਾਮ ਕੱਟੇ ਹੋਏ ਨੇ, ਥੋੜ੍ਹੇ ਜਿਹੇ ਪਿਸਤਾ। ਇਸ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸਚਰ ਬਣ ਕੇ ਤਿਆਰ ਹੋ ਗਿਆ ਹੈ। ਅਸੀਂ ਇਸ ਨੂੰ ਹੁਣ ਕਿਸੇ ਗਰੀਸ ਕੀਤੀ ਹੋਈ ਪਲੇਟ ਜਾਂ ਟਰੇ ਵਿੱਚ ਕੱਢ ਲਵਾਂਗੇ। ਮੈਂ ਇੱਥੇ ਇੱਕ ਪਲੇਟ ਲਈ ਹੈ, ਇਸ ਨੂੰ ਮੈਂ ਥੋੜ੍ਹਾ ਜਿਹਾ ਘਿਓ ਲਗਾ ਕੇ ਗਰੀਸ ਕਰ ਲਿਆ ਹੈ। ਸਾਰੇ ਤਿਆਰ ਕੀਤੇ ਹੋਏ ਮਿਕਸਚਰ ਨੂੰ ਇਸ ਪਲੇਟ ਵਿੱਚ ਕੱਢ ਲਵਾਂਗੇ ਔਰ ਇਸ ਨੂੰ ਸਪੈਚੂਲਾ ਦੀ ਹੈਲਪ ਦੇ ਨਾਲ ਸੈੱਟ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮਿਕਸਚਰ ਨਾ ਬਹੁਤਾ ਪਤਲਾ ਹੈ, ਨਾ ਬਹੁਤਾ ਥਿੱਕ ਹੋਣਾ ਚਾਹੀਦਾ, ਇੱਕ ਕਲਾਸੀ ਜਿਹੀ ਲੁੱਕ ਆਉਣੀ ਚਾਹੀਦੀ ਹੈ ਮਿਕਸਚਰ ਦੀ।
ਮਿਕਸਚਰ ਚੰਗੀ ਤਰ੍ਹਾਂ ਸੈੱਟ ਹੋ ਗਿਆ ਹੈ। ਹੁਣ ਤੁਸੀਂ ਆਪਣੇ ਕਿਸੇ ਵੀ ਮਨਪਸੰਦ ਡਰਾਈ ਫਰੂਟ ਨਾਲ ਗਾਰਨਿਸ਼ ਕਰ ਸਕਦੇ ਹੋ। ਮੈਂ ਇਸ ਨੂੰ ਗਾਰਨਿਸ਼ ਕਰ ਰਹੀ ਹਾਂ ਥੋੜ੍ਹੇ ਜਿਹੇ ਬਦਾਮ ਔਰ ਥੋੜ੍ਹੇ ਜਿਹੇ ਪਿਸਤਾ ਨਾਲ। ਅਗਰ ਤੁਸੀਂ ਸਿੰਪਲ ਹੀ ਰੱਖਣਾ ਚਾਹ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਸਪੈਚੂਲਾ ਦੀ ਹੈਲਪ ਦੇ ਨਾਲ ਹਲਕਾ ਹਲਕਾ ਇਸ ਨੂੰ ਪ੍ਰੈਸ ਕਰਾਂਗੇ। ਹੁਣ ਅਸੀਂ ਇਸ ਮਿਸ਼ਰਣ ਨੂੰ ਥੋੜ੍ਹਾ ਠੰਡਾ ਹੋਣ ਲਈ ਰੱਖ ਦੇਵਾਂਗੇ। ਫਿਰ ਅਸੀਂ ਇਸ ਨੂੰ ਆਪਣੀ ਕਿਸੇ ਵੀ ਮਨਪਸੰਦ ਸ਼ੇਪ ਵਿੱਚ ਕੱਟ ਲਵਾਂਗੇ। ਮੈਂ ਇਸ ਨੂੰ ਸਕੁਏਅਰ ਸ਼ੇਪ ਵਿੱਚ ਕੱਟ ਰਹੀ ਹਾਂ। ਛੋਟੇ ਛੋਟੇ ਚੌਰਸ ਪੀਸਾਂ ਵਿੱਚ ਸਾਰੀ ਬਰਫੀ ਮੈਂ ਕੱਟ ਲਵਾਂਗੀ। ਇਹ ਬਰਫੀ ਬਹੁਤ ਹੀ ਜ਼ਿਆਦਾ ਸੌਫਟ ਔਰ ਨਰਮ ਬਣ ਕੇ ਤਿਆਰ ਹੁੰਦੀ ਹੈ। ਮੂੰਹ ਵਿੱਚ ਪਾਉਂਦਿਆਂ ਸਾਰ ਇੱਕਦਮ ਘੁਲ ਜਾਂਦੀ ਹੈ। ਤੁਸੀਂ ਵੀ ਇਹ ਰੈਸਪੀ ਜ਼ਰੂਰ ਬਣਾ ਕੇ ਟਰਾਈ ਕਰਿਓ। ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਤੁਹਾਡਾ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ।